ਗਰੀਬੰਦਾ ਕੀ ਕਰੇਗਾ ਅਗਲੇ ਮਹੀਨੇ ਜਿਹੜਾ ਲੈੰਡਾਰ ਹੈ ਮੇਰੇ ਕਰਜ਼ੇ ਵਿੱਚੋਂ ਚੜਿਆ ਇਹਨਾਂ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਸ ਵਿੱਚ ਕਰਜ਼ਾ ਵੀ ਆ ਕਰਜ਼ਾ ਕਿਤਨਾ ਲਾਏਗਾ ਕਿਉਂ ਹੀ ਗਰੀਬੰਦੇ ਕੋਈ ਬੈਠੀ ਨਹੀਂ ਕਿਉਂ ਘਰ ਰੋਟੀ ਖਾਏਗਾ ਇਹ ਤੁਹਾਨੂੰ ਦੋ ਕਰਜ਼ਾ ਇੱਕ ਵਾਰ ਦਾ ਕਰਾਇਆ ਦੇਵੇ ਕੀ ਕਰੇਗਾ ਜਾਂ ਮੈਂ ਕਰਾਇਆ ਦਵਾਂ ਲੋਕਾਂ ਦਾ ਜਾਂ ਕਰਜ਼ੇ ਲਵਾਂ ਜਾਂ ਬੱਚੇ ਬਣਾਵਾਂ ਕੋਈ ਗਰੀਬੰਦੇ ਕੋਈ ਸੁਣਵਾਈ ਨਹੀਂ ਘੇਰੇ ਤੇ ਜਿਹੜੇ ਨੇ ਧੰਗਰਾ ਵਾਲਾ ਸਾਹਿਬ ਹੈ ਜੀ ਮਾਨਕ ਨਾ ਦੁਖੀ ਹੋ ਜਾਣਾ ਮਾਨਕ ਨਾ ਦੁਖੀ ਹੋਣਾ ਸਰ ਗਰੀਬ ਬੰਦੇ ਨੂੰ ਡੰਗਰਾਂ ਕੋਲ ਜਿੱਦਾਂ ਮਰਜ਼ੀ ਧੱਕ ਦਿੰਦੇ ਜਿੱਦਾਂ ਮਰਜ਼ੀ ਕੋਈ ਰਖਸ਼ਾ ਲੈ ਕੋਈ ਅੱਧਰ ਕਾਇਨ ਕੋਈ ਅੱਧਰ ਕਾਇਨ ਕੋਈ ਕਾਨੂੰਨ ਤੁਹਾਡਾ ਛੱਡ ਰੋਜ਼ਗਾਰ ਕੋਈ ਹੁਣ ਸਰ ਕਰਨਾ ਕੀ ਹੈ ਰੇੜੀ ਕਰਾਇ ਤੇ ਲਈ ਹੁਣ ਓਈ 흘ਾਣੀ ਆ ਹੁਣ ਕੀ ਕਰਾਂਗੇ ਰੋਟੀ ਬਣਨੀ ਤੇ ਪਾਲਣੇ ਬੱਚੇ ਲੈ ਅੰਦਰ ਪਰ ਲੈ ਅੰਦਰ ਤਾਂ ਕੋਈ ਬੱਚੇ ਦਾ ਥੜੀ ਜਿਨੇ ਆਪਣੇ ਵਿਆਜੀ ਦੇ ਚੜਾਏ ਪੈਸੇ ਉਹ ਥੜੇ ਬੱਚੇ ਦਾ ਕੋਈ ਉਹਨੇ ਲਗਾਣਾ ਪਾਇਆ ਜਿੱਦਾਂ ਮਰਜ਼ੀ ਲੱਗਦੇ ਪਾਏ ਮੇਰੇ ਲੋ ਚੋਰੀ ਕਰਦੇ ਰਹੀ ਚੋਰੀਆਂ ਚਕਾਰੀਆਂ ਕਰੀਓ ਚੰਗੇ ਸਰਕਾਰ ਫੇਰ ਪੁੱਛੇ ਕ ਨਸ਼ਾ ਕਿੰਨਾ ਵਧਦਾ ਜਾ ਰਿਹਾ ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ ਨਸ਼ਾ ਕਿੰਨਾ ਵਧਦਾ ਜਾ ਰਿਹਾ ਨਸ਼ੇ ਬਾਰੇ ਕੁਝ ਹੋ ਨਹੀਂ ਆਇਆ ਇੱਕ ਰੋਟੀ ਕੁ ਮਾਰਿਆ ਕੋਈ ਰੋਟੀ ਵੀ ਖੋਲੋ ਤੇ ਫਿਰ ਬੰਦਾ ਚੋਰੀ ਕਰੇਗਾ ਚੋਰੀ ਕਿੰਨੀ ਵਧੀ ਹੋਈ ਹੈ ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ ਤਾਂ ਕੋਈ ਕਾਰਵਾਈ ਨਹੀਂ ਹੁੰਦੀ ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ ਉਹਤੇ ਕਾਰਵਾਈ ਕਰਦੇ ਹੋਏ ਆ ਇਹ ਕਿੱਥੋਂ ਦਾ ਕਾਨੂੰਨ ਹੈ ਮੈਨੂੰ ਦੱਸੋ ਜੀ ਕਰਤੀ ਚਾਈ ਹੋ ਰਹੀ ਗਰੀਬ ਇਹ ਵੀ ਬਹੁਤ ਤਾਂ ਕੈਸਾ ਹੀ ਹੋ ਰਿਹਾ ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣਾ ਹੈ ਮਹੀਨੇ ਬਾਅਦ ਕਿਰਾਏਦਾਰ ਵੀ ਲੈਣੇ ਨੇ ਈਮਾਰਤ ਹੋ ਰਹੀ ਹੈ ਜੇ ਨ ਇੱਕ ਹੋਰ ਦਿਖਾਏਗਾ ਬੰਦਾ ਇੱਕ ਰਾਏਦਾਰ ਬੰਦਾ ਆ ਰੋਟੀ ਪਾਣੀ ਪੀ ਕੇ ਖਚ ਲਾਏਗਾ ਸਵੇਦੀ ਲਈਦਾ ਵੇਖ ਲਓ 40 ਕਿਲੋ ਕਿਨੇ ਦਾ ਚਾਰਾਂ ਕਰਦਾ 15 ਹਜ਼ਾਰ ਰਟਾ ਜੀ ਦੋ ਬੰਦੇ ਜੀ 11 ਚਾਰਾਂ ਪਤਾ ਨਹੀਂ ਸਾਨੂੰ ਉਪਰ ਹਨਪੁਰ ਬੰਦਿਆ ਵੇਖੋ ਜੀ ਸਾਡਾ 15 ਚਾਰਾਂ ਕਰਦਾ ਜੀ ਆਹੀ ਗੱਡੀ ਸੁੱਖਣ ਲੱਗੇ ਚੌਂਟ ਖਲਾ ਕੇ ਹਸਾ ਲਓ ਦੋ ਗੱਡੀ ਸਾਡੀ ਫੜੀ ਇੱਕ ਭਰਾ ਦੀ ਇੱਕ ਮੇਰੀ ਹਾਲੋ ਦੋਵਾਂ ਦਾ ਦੋਵਾਂ ਚਾਰਾਂ 15 ਬੰਨਾ ਮਾਇ ਤਾਂ ਮਰੇ ਕੋਈ ਕਾਕਾ ਦੇਖੋ ਕਿ ਕਿੱਛੇ ਕਿ ਡਰਗਾ ਦੇ ਆ ਦੋ ਹੀ ਭਰਾ ਸਾਹ ਲਓ ਸਿਰਫ 5 ਜਿਹੜਾ ਕਰੋਠੇ ਗੇਸ ਹਾਲੋ ਦੋਵੇਂ ਸਰਦੀਆਂ ਦਾ ਦੋਵੇਂ ਸਰਦੀਆਂ ਉਹ ਗੱਡੀਆਂ ਦੋਵੇਂ ਲੱਗੀਆਂ ਨੇ ਗੱਡੀਆਂ 15000 ਦਾ ਚਲਾਂ ਕਰਤਾ ਦੋਵਾਂ ਦਾ 15-15000 ਦਾ ਪਤਾ ਨਹੀਂ ਸਾਨੂੰ ਨੌਲੇਜ ਨਹੀਂ ਲੱਗੀ ਦੱਸਾਂ ਵੀ ਕੋਈ ਦੇਣਾ ਤੇ 15-14 ਗੱਡੀਆਂ ਵਿਹਲੀਆਂ ਕਰੋ ਤੁਹਾਡੀ ਗੱਡੀ ਲੈ ਚੱਲਦੇ ਸੋਈਓ ਜੀ ਤੁਹਾਨੂੰ ਕੀ ਕਹਿਣ ਕੀ ਦੇ ਆ ਤੁਹਾਨੂੰ ਕਹਿੰਦੇ ਗੱਡੀਆਂ ਵਿਹਲੀਆਂ ਕਰੋ ਜੀ ਅੱਛਾ ਜੀ ਆਈ ਕਿਥੇ ਗੱਡੀਆਂ ਵਿਹਲੀਆਂ ਮੋੜੇ ਸਮਾਨ ਕਿੱਥੇ ਵੇਚਣਾ ਸਰਵਿਸ ਦਾ ਹੈ ਜਾਂ ਰੇੜੀ ਦਾ ਸਾਮਾਨ ਦਾ ਹੈ ਸਾਮਾਨ ਅੱਛਾ ਕੀ ਕਹਿੰਦੇ ਵੀ ਉਹ ਸਮਾਨ ਲਾੜੋ ਸਮਾਨ ਲਾੜੋ ਤੇ ਗੱਡੀ ਲੈ ਨਾਲ ਲੈ ਕੇ ਚਲੋ ਮਾਤਾ ਦੀ ਗਰੀਬਾਰ ਹੋ ਰਹੀ ਹੈ ਕਿਉਂਕਿ ਸਾਰੀ ਪਿਹੜੀ ਨੂੰ 100 200 ਆਹੀ ਹੱਥ ਪੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ ਹੱਥ ਗੱਡੀ ਤੱਕ ਨਹੀਂ ਕਿ ਮਹਾਰਾ ਜਾਂਦਾ ਕਰ ਪਾਲਿਸ ਸਾਹਿਬ ਕਰੋ ਦੁਬਾਰਾ ਕੰਮ ਨਹੀਂ ਹੋਏਗਾ ਅਸੀਂ ਆਪਣੀ ਦੂਜੀ ਰੇੜੀ ਰਸਕੇ ਲਿਆਉਂਗਾ ਫਿਰ ਤਾਂ ਵੇਚ ਲਾਂ ਕਰਾਂਗੇ ਇਹ ਕੋਈ ਸਾਨੂੰ ਜਾਣ ਦੋ ਰੇੜੀ ਤੇ ਅੱਕੇ ਨੰਬਰ ਵੀ ਨਹੀਂ ਹੈਗਾ ਨੰਬਰ ਵਾਰੀ ਤਾਂ ਨਹੀਂ ਗਿਆ ਨੰਬਰ ਨੰਬਰ ਸਾਨੂੰ ਕੋਈ ਨਹੀਂ ਗਿਆ ਮਹਾਰਾ ਇਹਨਾਂ ਨੇ ਕਿਹਾ ਇਹ ਗੱਡੀ ਨਹੀਂ ਆਈ ਇਸ ਤਰ੍ਹਾਂ ਗਿਆਨੇ ਸਾਨੂੰ ਬੜਾ ਲਾਇਸੈਂਸ ਵੀ ਹੈਗੇ ਆ ਸਾਡੇ ਕੋਲ ਆ ਘਰ ਸਾਡੇ ਕੋਲ ਆ ਪੂਲ ਹੈ ਲਾਇਸੈਂਸ ਵਾਰਤੀ ਸਾਡੇ ਕੋਲ ਸਾਡੇ ਘਰ ਪਿਆ ਰਹੂਗਾ ਡਰਾਈਵਿੰਗ ਲਾਇਸੈਂਸ ਹੈਗਾ ਸਾਡੇ ਘਰ ਪਿਆ ਸਭ ਕੋ ਘਰ ਪਿਆ ਨਾਲੇ ਨਹੀਂ ਲੈ ਜਾਈਦਾ ਸੀ ਸਰ ਹੁਣ ਗਰੀਬੰਦਾ ਕੀ ਕਰੇਗਾ ਅਗਲੇ ਨੇ ਜਿਹੜਾ ਲੈੰਦਾ ਰੇ ਮੇਰੇ ਕਰਜ਼ੇ ਹੀ ਸੱਤੇ ਚੜਿਆ ਇਹਨਾਂ ਸਰਕਾਰ ਨੇ ਇਹ ਨਹੀਂ ਸੋਚਿਆ ਕਿ ਇਹਦੇ ਤੇ ਕਰਜ਼ਾ ਹੋਈਆ ਕਰਜ਼ਾ ਕਿੱਥੋਂ ਲਾਏਗਾ ਕਿਉਂ ਹੀ ਇਹ ਬੰਦੇ ਕੋਈ ਵੈਲੀਅਟ ਨਹੀਂ ਕਿਉਂ ਘਰ ਰੋਟੀ ਖਾਏਗਾ ਕਿੱਥੋਂ ਜੋ ਕਰਜ਼ਾ ਇੱਕ ਅਰਧ ਕਰਾਇਆ ਦੇਵੇ ਕੀ ਕਰੇਗਾ ਜਾਂ ਮੈਂ ਕਰਾਇਆ ਦਵਾਂ ਲੋਕਾਂ ਦਾ ਜਾਂ ਕਰਜ਼ੇ ਲਵਾਂ ਜਾਂ ਬੱਚੇ ਬਣਾਵਾਂ ਕੋਈ ਗਰੀਬੰਦੇ ਕੋਈ ਫਰਮਾਇਸ਼ ਨਹੀਂ ਕਰ ਰਹੇ ਥੇ ਇਹ ਜਿਹੜੇ ਡੰਗਰਾਂ ਵਾਲੇ ਆ ਬੈਠੇ ਨੇ ਮਾਨਕ ਨੇ ਦੁਖੀ ਹੋ ਜਾਂਦਾ ਮਾਨਕ ਨੇ ਦੁਖੀ ਹੋਣਾ ਸਾਰੇ ਗਰੀਬ ਬੰਦੇ ਨੂੰ ਡੰਗਰਾਂ ਕੋਈ ਜਿੱਥੇ ਮਰਜ਼ੀ ਧੱਕ ਦਿੰਦੇ ਜਿੱਥੇ ਮਰਜ਼ੀ ਕੋਈ ਰਖਸ਼ਾ ਲੈ ਕੋਈ ਅੱਧਰ ਕਾਇਨ ਕੋਈ ਅੱਧਰ ਕਾਇਨ ਕੋਈ ਕਾਨੂੰਨ ਨੂੰ ਥੋੜਾ ਤੁਹਾਡਾ ਰੋਜ਼ਗਾਰ ਕੋਈ ਹੁਣ ਸਰ ਕਰਨਾ ਕੀ ਹੈ ਰੇੜੀ ਕਰਾਇਤੇ ਲਈ ਹੁਣ ਓਈ ਸਲਾਣੀ ਆ ਹੁਣ ਕੀ ਕਰਾਂਗੇ ਰੋਟੀ ਬਣਨੀ ਤੇ ਪਾਲਣੇ ਬੱਚੇ ਲੈ ਅੰਦਰ ਪਰ ਲੈ ਅੰਦਰ ਤਾਂ ਕੋਈ ਬੱਚੇ ਦਾ ਥੋੜੀ ਜਿਨੇ ਆਪਣੇ ਵਿਆਜੀ ਨੇ ਚੜਾਏ ਪੈਸੇ ਉਹ ਕਿਹੜਾ ਬੱਚੇ ਦਾ ਕੋਈ ਉਹਨੇ ਲਗਾਣਾ ਪਾਇਆ ਜਿੱਥੇ ਮਰਜ਼ੀ ਲੈ ਗਏ ਪਾਏ ਮੇਰੇ ਲੋ ਚੋਰੀ ਕਰਦੇ ਰਹੇ ਚੋਰੀਆਂ ਕਾਨੂੰਨ ਇਹ ਜਿਹੜਾ ਨਸ਼ਾ ਕਿੰਨਾ ਵੱਧਾ ਜਾ ਰਿਹਾ ਹੈ ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ ਨਸ਼ਾ ਕਿੰਨਾ ਵੱਧਾ ਜਾ ਰਿਹਾ ਹੈ ਨਸ਼ੇ ਬਾਰੇ ਕੁਝ ਹੋ ਨਹੀਂ ਆਇਆ ਇਹ ਗਰੀਬੰਦਾ ਰੋਟੀ ਖਾ ਰਿਆ ਕੋਈ ਰੋਟੀ ਵੀ ਖਾ ਲੋ ਤੇ ਫਿਰ ਬੰਦਾ ਚੋਰੀ ਕਰੇਗਾ ਚੋਰੀ ਕਿੰਨੀ ਵੱਧੀ ਹੋਈ ਹੈ ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਆ ਉੱਥੇ ਕਾਰਵਾਈ ਕਰਦੇ ਹੋਏ ਆ ਇਹ ਕਿਥੋਂ ਦਾ ਕਾਨੂੰਨ ਹੈ ਮੈਨੂੰ ਦੱਸੋ ਜੀ ਇਹ ਵੀ ਬਹੁਤ ਤਾਂ ਕੈਸਾ ਹੀ ਹੋਇਆ ਸਰ ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣ ਨੂੰ ਇਹ ਮਹੀਨੇ ਬਾਅਦ ਕਿਰਾਏਦਾਰ ਵੀ ਜਾਣੇ ਨੇ ਕੀ ਮਾਰ ਤੇ ਹੋ ਰਹੀ ਹੈ ਕਿ ਮੱਕਰਾਏ ਤੇ ਨਾ ਮੇਰਾ ਖਰਚਾ ਨਾ ਇੱਕ ਫੋੜੋ ਦਿਖਾਏਗਾ ਬੰਦਾ ਇੱਕ ਰਾਏਦਾਰ ਬੰਦਾ ਆ ਰੋਟੀ ਬਣੇ ਵੇਖਾ ਚਲਾਏਗਾ ਸਵੇਦੀ ਲਈਦਾ ਵੇਖਾ ਲੋ 40 ਕਿਲੋ ਕਹਿੰਦੇ ਤਾਂ ਚਾਹ ਕਰਦਾ 15000 ਰੁਪਏ ਜੀ ਦੋ ਬੰਦੇ ਜੀ ਪਤਾ ਨਹੀਂ ਸਾਨੂੰ ਪਰਾਨਪੁਰ ਬੰਦਿਆਂ ਵੇਖੋ ਜੀ ਸਾਡਾ 15000 ਚਾਹ ਕਰਦਾ ਜੀ ਅੱਜ ਗੱਡੀ ਸੁੱਕ ਤਾਂ ਲੱਗੇ ਚੌਂਤ ਖਰਾ ਕੇ ਹਸਾ ਲੋ ਦੋ ਗੱਡੀ ਸਾਡੀ ਫੜੀ ਗਏ ਇੱਕ ਭਰਾ ਜੀ ਇੱਕ ਮੇਰੀ ਹਾਲੋ ਦੋਵਾਂ ਦਾ ਦੋਵਾਂ ਜਰਾ 15 ਬੰਦਾ ਮਾਈ ਤੋਂ ਮਰੇ ਕੋ ਕਾਕਾ ਦੇਖੋ ਕਿ ਕਿੱਥੇ ਕਿ ਦਰਗਾ ਦੇ ਅਦੋਹ ਹੀ ਭਰਾਵਾਂ ਨਾਲ ਸਾਲੋ ਸਿਰੇ ਪੰਜ ਦੇ ਕਰੋਠੇ ਗੇਸ ਹਾਲੋ ਦੋਵੇਂ ਸਰਜੀ ਦਾ ਬਹੁਤ ਸੱਜਿਆ ਉਹ ਕੱਢੀ ਦੋਵੇਂ ਲੱਗੀਆਂ ਨੇ ਗੱਡੀਆਂ 15 ਹਜ਼ਾਰ ਦਾ ਚਲਾਨ ਘੱਟਦਾ ਦੋਵਾਂ ਦਾ 15-15 ਹਜ਼ਾਰ ਦਾ ਪਤਾ ਹੀ ਸਾਨੂੰ ਨੌਲੇਜ ਨਹੀਂ ਲੱਗੀ ਦੱਸਾਂ ਵੀ ਕੋਈ ਦੇਣਾ ਇਹ 15 ਜਹਾਂ ਗੱਡੀਆਂ ਵੇਹਲੀਆਂ ਕਰੋ ਤੁਹਾਡੀ ਗੱਡੀ ਲੈ ਚੱਲਦੇ ਸੋਈਓ ਜੀ ਤੁਹਾਨੂੰ ਕੀ ਕਹਿਣ ਕੀ ਦੇ ਆ ਸਾਨੂੰ ਕਿੱਲੇ ਗੱਡੀਆਂ ਵੇਹਲੀਆਂ ਕਰੋ ਜੀ ਅੱਛਾ ਜੀ ਆਈ ਕਿਥੇ ਗੱਡੀਆਂ ਵੇਹਲੀਆਂ ਮੂਰੇ ਸਮਾਨ ਕਿੱਥੇ ਵੇਚਣਾ ਸੋਲਸ ਜੀ ਬੁਲਾਨ ਸਕੂਲਰੀ ਦਾ ਹੈ ਜਾਂ ਰੇੜੀ ਦਾ ਸਾਰੇ ਸਮਾਨ ਦਾ ਸਮਾਨ ਅੱਛਾ ਕੀ ਕਹਿੰਦੇ ਵੀ ਉਸਮਾਨ ਲਾਲ ਸਮਾਨ ਲਾ ਲਓ ਤੇ ਗੱਡੀ ਲ ਅਲਮਾਤਾ ਦੀ ਗਰੀਮਾਰ ਹੋ ਰਹੀ ਹੈ ਕਿਉਂਕਿ ਸਾਰੀ ਭੈੜੀ ਤੋਂ 100 200 ਆਈ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ ਹੱਥ ਗੱਡੀ ਤੱਕ ਨਹੀਂ ਕਿ ਮਹਾਰਾ ਜਾਂਦਾ ਕਰ ਪਾਲਿਸ ਸਾਨੂੰ ਕਰੋ ਦੁਬਾਰਾ ਕੰਮ ਨਹੀਂ ਹੋਏਗਾ ਅਸੀਂ ਆਪਣੀ ਦੂਜੀ ਰੇੜੀ ਰਸਕੇ ਲੈ ਆਵਾਂਗੇ ਫਿਰ ਤਾਂ ਵੇਜ ਲਾਂ ਕਰਾਂਗੇ ਇੱਕ ਵਾਰ ਸਾਨੂੰ ਜਾਣ ਦੋ ਰੇੜੀ ਤੇ ਅੱਗੇ ਨੰਬਰ ਵੀ ਨਹੀਂ ਹੈਗਾ ਨੰਬਰ ਵਾਰੀ ਤੱਕ ਨਹੀਂ ਗਿਆ ਨੰਬਰ ਨੰਬਰ ਸਾਨੂੰ ਕੋਈ ਨਹੀਂ ਗਿਆ ਮਹਾਰਾ ਇਹਨਾਂ ਨੇ ਕਿਹਾ ਇਹ ਗੱਡੀ ਨਹੀਂ ਆਈ ਇਸ ਤਰ੍ਹਾਂ ਕਹਿੰਦੇ ਸਾਨੂੰ ਲਾਇਸੈਂਸ ਵੀ ਹੈਗਾ ਯਾਰ ਸਾਡੇ ਕੋਲ ਨਾ ਘਰ ਸਾਡੇ ਕੋਲ ਆਪੂ ਹੋਲਾ ਲਾਇਸੈਂਸ ਵਾਰਤੀ ਸਾਡੇ ਕੋਲ ਸਾਡੇ ਘਰ ਪਿਆ ਰਹੂਗਾ ਡਰਾਈਵ ਲਾਇਸੈਂਸ ਹੈਗਾ ਤਾਂ ਕਰ ਪਿਆ ਸਭ ਕੋ ਘਰ ਪਿਆ ਨਾਲੇ ਨਹੀਂ ਲੱਗ ਜਾਈਦਾ ਸੀ ਸਰ ਹੁਣ ਗਰੀਬਾਂ ਦਾ ਕੀ ਕਰੇਗਾ ਅਗਲੇ ਮਹੀਨੇ ਜਿਹੜਾ ਲੈੰਡਰ ਮੇਰੇ ਕਰਜ਼ੇ ਵਿੱਚ ਅੱਧੇ ਚੜਿਆ ਇਹਨਾਂ ਸਰਕਾਰ ਨੇ ਇਹ ਨਹੀਂ ਸੋਚਿਆ ਕਿ ਇਹ ਕਰਜ਼ਾ ਹੋਈਆ ਕਰਜ਼ਾ ਕਿੱਥਾਂ ਲਾਏਗਾ ਕਿਉਂ ਹੀ ਇਹ ਪੈਸੇ ਕੋਈ ਵੈਲੀ ਨਹੀਂ ਕਿਉਂ ਘਰ ਰੋਟੀ ਖਾਏਗਾ ਕਿ ਤੁਹਾਨੂੰ ਲੋਕਾਂ ਦਾ ਕਰਜ਼ਾ ਇੱਕ ਵਾਰ ਦਾ ਕਰਾਇਆ ਦੇਵੇ ਕੀ ਕਰੇਗਾ ਜਾਂ ਮੈਂ ਕਰਾਇਆ ਦਵਾਂ ਲੋਕਾਂ ਦਾ ਜਾਂ ਕਰਜ਼ੇ ਲਵਾਂ ਜਾਂ ਬੱਚੇ ਬਣਾਵਾਂ ਕੋਈ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਘੇਰੇ ਤੇ ਇਹ ਦਿਨ ਡੰਗਰਾ ਵਾਲਾ ਸਾਹਿਬ ਜੀ ਨਾ ਮਾਨਕ ਨਾ ਦੁਖੀ ਹੋ ਜਾਂਦਾ ਮਾਨਕ ਨਾ ਦੁਖੀ ਹੁੰਦਾ ਸਰ ਤਰੀਪੰਦੇ ਡੰਗਰਾ ਕੋਈ ਜਿੱਥੇ ਮਰਜ਼ੀ ਧੱਕ ਦਿੰਦੇ ਜਿੱਥੇ ਮਰਜ਼ੀ ਕੋਈ ਰਖਸ਼ਾ ਲੈ ਕੋਈ ਉਧਰ ਕਾਇਨ ਕੋਈ ਉਧਰ ਕਾਇਨ ਕੋਈ ਕਾਨੂੰਨ ਤੁਹਾਡਾ ਸਾਡਾ ਰੋਜ਼ਾਰ ਕੋਈ ਹੁਣ ਸਰ ਕਰਨਾ ਕੀ ਹੈ ਰੇੜੀ ਕਰਾਇਤੇ ਲਈ ਹੁਣ ਓਈ ਚਲਾਣੀ ਆ ਹੁਣ ਕੀ ਕਰਾਂਗੇ ਰੋਟੀ ਪਾਣੀ ਤੇ ਪਾਲਣੇ ਬੱਚੇ ਲੈ ਅੰਦਰ ਪਰ ਲੈ ਅੰਦਰ ਤੋਂ ਕੋਈ ਬੱਚੇ ਦਾ ਥੋੜੀ ਜਿਨੇ ਆਪਣੇ ਵਿਆਹੀ ਨੇ ਚੜਾਏ ਪੈਸੇ ਉਹ ਕਿਹੜਾ ਬੱਚੇ ਦਾ ਕੋਈ ਉਹਨੇ ਲਗਾਣਾ ਭਾਈ ਜਿੱਥੇ ਮਰਜ਼ੀ ਲੱਗਦੇ ਭਾਈ ਮੇਰੇ ਲੋ ਚੋਰੀ ਕਰਦੇ ਰਹੇ ਚੋਰੀਆਂ ਚਕਾਰੀਆਂ ਕਰੀਓ ਉਹ ਚੰ ਕਾਨੂੰਨ ਇਹ ਜਿਹੜਾ ਨਸ਼ਾ ਕਿੰਨਾ ਵੱਧਾ ਜਾ ਰਿਹਾ ਹੈ ਨਸ਼ੇ ਬਾਰੇ ਕੋਈ ਥੋੜੀ ਨਹੀਂ ਰਿਹਾ ਨਸ਼ਾ ਕਿੰਨਾ ਵੱਧਾ ਜਾ ਰਿਹਾ ਹੈ ਨਸ਼ੇ ਬਾਰੇ ਕੋਈ ਥੋੜੀ ਨਹੀਂ ਆਏ ਗਰੀਬ ਬੰਦਾ ਰੋਟੀ ਖਾ ਰਿਹਾ ਕੋਈ ਰੋਟੀ ਵੀ ਖਾ ਲੋ ਤੇ ਫਿਰ ਬੰਦਾ ਚੋਰੀ ਕਰੇਗਾ ਚੋਰੀ ਕਿੰਨੀ ਵੱਧੀ ਹੋਈ ਹੈ ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ ਤਾਂ ਕੋਈ ਕਾਰਵਾਈ ਨਹੀਂ ਹੁੰਦੀ ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ ਉਹਤੇ ਕਾਰਵਾਈ ਕਰਦੇ ਹੋਏ ਆ ਇਹ ਕਿੱਥੋਂ ਦਾ ਕਾਨੂੰਨ ਹੈ ਮੈਨੂੰ ਦੱਸੋ ਜੀ ਸੜਕੀ ਚਾਈ ਵੀ ਹੋ ਰਹੀ ਗਰੀਬ ਇਹ ਵੀ ਬਹੁਤ ਤਾਂ ਕੈਸਾ ਹੀ ਹੋ ਰਿਹਾ ਸਰ ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣਾ ਹੈ ਮਹੀ ਜੇ ਨਾ ਕਰਾਇ ਤੇ ਇਹ ਨਾਮ ਮੇਰਾ ਖਰਚਾ ਇਹ ਨਾ ਕਿ ਸਿਖੋ ਰੋ ਦਿਖਾਏਗਾ ਬੰਦਾ ਇੱਕ ਰਾਏਦਾਰ ਬੰਦਾ ਆ ਰੋਟੀ ਪਾਣੀ ਪੈਸੇ ਖਚ ਲਾਏਗਾ ਸਵੇਦੀ ਲਈਦਾ ਵਸਾ ਲੋ ਹੁਣ 40 ਗੱਲ ਕਿਨੇ ਤੋਂ ਚਾਰਾਂ ਕਰਦਾ 15 ਹਜ਼ਾਰ ਰਟਾ ਜੀ ਦੋ ਬੰਦੇ ਜੀ ਚਾਰਾਂ ਚਲਾਨ ਪਤਾ ਨਹੀਂ ਸਾਨੂੰ ਪ੍ਰਧਾਨਪੁਰ ਬੰਦਿਆਂ ਵੇਖੋ ਜੀ ਸਾਡਾ 15 ਚਾਰਾਂ ਕਰਦਾ ਜੀ ਅੱਜ ਗੱਡੀ ਸੁੱਖਣ ਲੱਗੇ ਚੌਂਟ ਖਲਾ ਕੇ ਹਸਾ ਲੋ ਦੋ ਗੱਡੀ ਸਾਡੀ ਫੜੀ ਇੱਕ ਭਰਾ ਦੀ ਇੱਕ ਮੇਰੀ ਹਲਾ ਲੋ ਦੋਵਾਂ ਦਾ ਦੋਵਾਂ ਚਾਰਾਂ 15 ਬੰਦਾ ਮਾਇ ਤੋਂ ਮਰੇ ਕੋਈ ਕਾਕਾ ਦੇ ਕੋਈ ਕਿਛੇ ਕਿ ਡਰਗਾ ਦੇ ਦੋ ਹੀ ਭਰਾਵਾਂ ਨਾਲ ਸਿਰਫ 5 ਲੱਖ ਰੁਪਏ ਦੇ ਗੇਸ ਨਾਲ ਦੋਵੇਂ ਸੱਜੀ ਦਾ ਦੋਵੇਂ ਸੱਜੀ ਆਓ ਗੱਡੀ ਦੋਵੇਂ ਲੱਗੀਆਂ ਨੇ ਗੱਡੀਆਂ 15000 ਦਾ ਚਲਾਂ ਕਰਦਾ ਦੋਵਾਂ ਦਾ 15-15000 ਦਾ ਪਤਾ ਹੀ ਸਾਨੂੰ ਨੌਲੇਜ ਨਹੀਂ ਲੱਗੀ ਦੱਸਾਂ ਵੀ ਕੋਈ ਦੇਣਾ ਤੇ 15000 ਗੱਡੀਆਂ ਵੇਲੀਆਂ ਕਰੋ ਤੁਹਾਡੀ ਗੱਡੀ ਲੈ ਚੱਲਣੇ ਸੌਂ ਜੀ ਕੀ ਦੱਸੀ ਗੈਨ ਕੀ ਦੇ ਆ ਸਾਨੂੰ ਕਿੱਲੇ ਗੱਡੀਆਂ ਵੇਲੀਆਂ ਕਰੋ ਜੀ ਅੱਛਾ ਜੀ ਆਈ ਕਿਥੋਂ ਗੱਡੀਆਂ ਵੇਲਣੇ ਮੇਰੇ ਸਮਾਨ ਕਿੱਥੇ ਵੇਚਣਾ ਸਰਵਿਸ ਵਾਲਾ ਜੁਲਰੀ ਦਾ ਹੈ ਜਾਂ ਰੇੜੀ ਦਾ ਸਾਰਾ ਸਮਾਨ ਦਾ ਹੈ ਸਮਾਨ ਅੱਛਾ ਕੀ ਕਹਿੰਦੇ ਵੀ ਉਹ ਸਮਾਨ ਲਾਲ ਸਮਾਨ ਲਾਲ ਉਹ ਤੇ ਗੱਡੀ ਲੱਜ ਨਾਲ ਲੈ ਕੇ ਚਲੋ ਅਲਮਾਤਾਂ ਦੀ ਗਰੀਬ ਮਾਰ ਹੋ ਰਹੀ ਹੈ ਕਿਉਂਕਿ ਸਾਰੀ ਪਿਹੜੀ ਨੂੰ 100 200 ਆਈ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ ਹੱਥ ਗੱਡੀ ਤੱਕ ਮੇ ਕਿ ਮਹਾਰਾ ਜਾਂਦਾ ਕਰ ਪਾਲਿਸ ਸਾਨ ਦੇ ਦੋ ਦੁਬਾਰਾ ਕੰਮ ਨਹੀਂ ਹੋਏਗਾ ਅਸੀਂ ਆਪਣੀ ਦੂਜੀ ਰੇੜੀ ਰਸਕੇ ਲਿਆਉਂਗੇ ਫਿਰ ਉਹਦਾ ਵੇਚ ਲਾਂ ਕਰਾਂਗੇ ਇਹ ਕਹੇ ਸਾਨੂੰ ਜਾਣ ਦੋ ਰੇੜੀ ਤੇ ਅੱਕੀ ਨੰਬਰ ਵੀ ਨਹੀਂ ਹੈਗਾ ਨੰਬਰ ਵਾਰੀ ਤਾਂ ਨਹੀਂ ਕਿਹਾ ਨੰਬਰ ਨੰਬਰ ਸਾਨੂੰ ਕੁਛ ਨਹੀਂ ਕਿਹਾ ਮਹਾਰਾ ਇਹਨਾਂ ਨੇ ਕਿਹਾ ਇਹ ਗੱਡੀ ਨਹੀਂ ਆਇੀ ਇਸ ਤਰ੍ਹਾਂ ਕਹਿੰਦੇ ਸਾਨੂੰ ਲਾਇਸੈਂਸ ਵੀ ਹੈਗਾ ਸਾਡੇ ਕੋਲ ਆ ਕਰ ਸਾਡੇ ਕੋਲ ਆ ਪੂਲ ਹੈ ਲਾਇਸੈਂਸ ਵਾਰਤੀ ਸਾਡੇ ਕੋਲ ਸਾਡੇ ਘਰ ਪਿਆੜੇ ਬੁੜੇਵਾ ਟ੍ਰੈ ਘਰ ਪਿਆ ਸਭ ਕੋ ਘਰ ਪਿਆ ਨਾਲੇ ਨਹੀਂ ਲੱਗ ਜਾਈਦਾ ਸੀ ਸਰ ਹੁਣ ਗਰੀਬਾਂ ਦਾ ਕੀ ਕਰੇਗਾ ਅਗਲੇ ਨੇ ਜਿਹੜਾ ਲੈੰਦਾ ਰੇ ਮੇਰੇ ਕਰਜ਼ੇ ਵੀ ਸੱਥੇ ਚੜਿਆ ਇਹਨਾਂ ਸਰਕਾਰ ਨੇ ਇਹ ਨਹੀਂ ਹੋਟਿਆ ਵੀ ਇਹ ਕਰਜ਼ਾ ਹੋ ਗਿਆ ਕਰਜ਼ਾ ਕਿਤਾ ਲਾਏਗਾ ਕਿਉਂ ਹੀ ਕਿ ਗਰੀਬਾਂ ਦੇ ਕੋਈ ਸਮਾਈ ਨਹੀਂ ਘਰੇ ਕਿਉਂਕਿ ਰੋਟੀ ਖਾਏਗਾ ਇਹ ਤੁਹਾਨੂੰ ਦੋਹਾਂ ਕਰਜ਼ਾ ਇੱਕ ਅਰਧ ਕਿਰਾਇਆ ਦੇਵੇ ਕੀ ਕਰੇਗਾ ਜਾਂ ਮੈਂ ਕਿਰਾਇਆ ਦਵਾਂ ਲੋਕਾਂ ਦਾ ਜਾਂ ਕਰਜ਼ੇ ਲਵਾਂ ਜਾਂ ਬੱਚੇ ਬਣਾਵਾਂ ਕੋਈ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਇਹ ਜਿਹੜੇ ਡੰਗਰਾਂ ਵਾਲਾ ਸਾਹਿਬ ਜਿਹਨਾਂ ਮਾਨਕ ਨੇ ਦੁਖੀ ਹੋ ਜਾਂਦਾ ਮਾਨਕ ਨੇ ਦੁਖੀ ਹੋਣਾ ਸਾਰੇ ਗਰੀਬ ਬੰਦੇ ਡੰਗਰਾਂ ਕੋਲ ਜਿੱਦਾਂ ਮਰਜ਼ੀ ਧੱਕ ਦਿੰਦੇ ਜਿੱਦਾਂ ਮਰਜ਼ੀ ਕੋਈ ਰਖਸ਼ਾ ਲੈ ਕੋਈ ਅੱਧਰ ਕਾਇਨ ਕੋਈ ਅੱਧਰ ਕਾਇਨ ਕੋਈ ਕਾਨੂੰਨ ਥੋੜਾ ਠਾੜ ਰੋਜ਼ਗਾਰ ਕੋਈ ਹੁਣ ਸਰ ਕਰਨਾ ਕੀ ਹੈ ਰੇੜੀ ਕਰਾਇ ਤੇ ਲਈ ਹੁਣ ਉਹ ਹੀ ਪਲਾਣੀ ਆ ਹੁਣ ਕੀ ਕਰਾਂਗੇ ਰੋਟੀ ਬਣਨੀ ਤੇ ਪਾਲਣੇ ਬੱਚੇ ਲੈ ਅੰਦਰ ਪਰ ਲੈ ਅੰਦਰ ਤਾਂ ਕੋਈ ਬੱਚੇ ਦਾ ਥੋੜੀ ਜਿਨੇ ਆਪਣੇ ਵਿਆਜੀ ਦੇ ਚੜਾਏ ਪੈਸੇ ਉਹ ਥੜੇ ਬੱਚੇ ਦਾ ਕੋਈ ਉਹਨੇ ਲਗਾਣਾ ਪਾਇਆ ਜਿੱਦਾਂ ਮਰਜ਼ੀ ਲੱਗਦੇ ਪਾਏ ਮੇਰੇ ਲੋ ਚੋਰੀ ਕਰਦੇ ਰਹੀ ਚੋਰੀਆਂ ਕਾਨੂੰਨ ਇਹ ਜਿਹੜਾ ਨਸ਼ਾ ਕਿੰਨਾ ਵੱਧਾ ਜਾ ਰਿਹਾ ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ ਨਸ਼ਾ ਕਿੰਨਾ ਵੱਧਾ ਜਾ ਰਿਹਾ ਨਸ਼ੇ ਬਾਰੇ ਕੁਝ ਹੋ ਨਹੀਂ ਆਇਆ ਇਹ ਕਰੀ ਰੋਟੀ ਖਾ ਮਾਰਿਆ ਕੋਈ ਰੋਟੀ ਵੀ ਖੋ ਲੋ ਤੇ ਫਿਰ ਬੰਦਾ ਚੋਰੀ ਕਰੇਗਾ ਚੋਰੀ ਕਿੰਨੀ ਵਧੀ ਹੋਈ ਹੈ ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ ਤਾਂ ਕੋਈ ਕਾਰਵਾਈ ਨਹੀਂ ਹੁੰਦੀ ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ ਉਹਤੇ ਕਾਰਵਾਈ ਕਰਦੇ ਹੋਏ ਆ ਇਹ ਕਿੱਥੋਂ ਦਾ ਕਾਨੂੰਨ ਹੈ ਮੈਨੂੰ ਦੱਸੋ ਜੀ ਸਰ ਕੀ ਚਾਹੀਓ ਰੇ ਗਰੀਬ ਇਹ ਵੀ ਬਹੁਤ ਤਾਂ ਐਸਾ ਹੀ ਹੋ ਰਿਹਾ ਸਰ ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣ ਨੂੰ ਇਹ ਮਹੀਨੇ ਬਾਅਦ ਕਿਰਾਏਦਾਰ ਵੀ ਜਾਣੇ ਨੇ ਜਿਨਾ ਕਰਾਇ ਤੇਰੇ ਨਾਮ ਮੇਰਾ ਕਰਜ ਹੈ ਨਾ ਕਿ ਫੋਰਾ ਦਿਖਾਏਗਾ ਬੰਦਾ ਇੱਕ ਰਾਇਦਾਰ ਬੰਦਾ ਆ ਰੋਟੀ ਪਣੀ ਬੈਠਾ ਕਰਾਏਗਾ ਸਵੇਰ ਦੀ ਲਈਦਾ ਵਸਿਆ ਲੋ 40 ਕਿਲੋ ਤਿੰਨੇ ਤਾਂ ਚਾਰਾਂ ਕਰਦਾ 15000 ਰੁਪਏ ਜੀ ਦੋ ਬੰਦੇ ਜੀ ਚਾਰਾਂ ਚਲਾਨ ਪਤਾ ਨਹੀਂ ਸਾਨੂੰ ਪਰਾਨਪੁਰ ਬੰਦਿਆ ਵੇਖੋ ਜੀ ਸਾਡਾ 15 ਚਾਰਾਂ ਕਰਦਾ ਜੀ ਆਹੀ ਗੱਡੀ ਸੁਪਦਾ ਲੱਗੇ 64 ਖਲਾ ਕੇ ਹਸਾ ਲੋ ਦੋ ਗੱਡੀ ਸਾਡੀ ਫੜੀ ਇੱਕ ਭਰਾ ਦੀ ਇੱਕ ਮੇਰੀ ਹਾਲੋ ਦੋਵਾਂ ਦਾ ਪਤਾ ਦੋਵਾਂ ਚਾਰਾਂ 15 ਬੰਦਾ ਮਾਇ ਤਾਂ ਮਰੇ ਕੋ ਕਾਕਾ ਦੇ ਕੋ ਕਿੱਥੇ ਕਿ ਡਰਗਾ ਦੇ ਆ ਦੋ ਹੀ ਭਰਾ ਸਾਲ ਦੋ ਸਿਰੇ ਪੰਜ ਦੇ ਘਰ ਉੱਠ ਕੇ ਗਏ ਸਾਲ ਦੋਵੇਂ ਸਰਦੀ ਦਾ ਦੋਵੇਂ ਸਭਿਆਂ ਕੋਲ ਟਿੰਮ ਲੱਗੀਆਂ ਗੱਡੀਆਂ 15 ਹਜ਼ਾਰ ਦਾ ਚਲਾਂ ਕਰਤਾ ਦੋਵਾਂ ਦਾ 15-15 ਹਜ਼ਾਰ ਦਾ ਪਤਾ ਹੀ ਸਾਨੂੰ ਨੌਲੇਜ ਨਹੀਂ ਲੱਗੀ ਦੱਸਾਂ ਵੀ ਕੋਈ ਦੇਣਾ ਤੇ 15 ਚਾਰ ਗੱਡੀਆਂ ਵੇਹਲੀਆਂ ਕਰੋ ਤੁਹਾਡੀ ਗੱਡੀ ਲੈ ਚੱਲਨੇ ਸੋਈਏ ਕੀ ਤੁਹਾਨੂੰ ਕੀ ਕਹਿਣ ਕੀ ਦੇ ਆ ਤੁਹਾਨੂੰ ਕਿ ਗੱਡੀਆਂ ਵੇਹਲੀਆਂ ਕਰੋ ਜੀ ਅੱਛਾ ਜੀ ਆਈ ਕਿਥੋਂ ਗੱਡੀਆਂ ਵੇਲਣੇ ਮੂੜੇ ਸਮਾਨ ਕਿੱਥੇ ਵੇਚਣਾ ਸੋਲਫੀ ਦਾ ਹੈ ਜਾਂ ਰੇੜੀ ਦਾ ਸਾਰਾ ਸਮਾਨ ਦਾ ਸਮਾਨ ਅੱਛਾ ਕੀ ਕਹਿੰਦੇ ਵੀ ਉਸਮਾਨ ਲਾੜੋ ਸਮਾਨ ਲਾੜੋ ਤੇ ਗੱਡੀ ਲੱਜ ਨਾਲ ਲੈ ਕੇ ਚਲੋ ਅਲਮਾਤਾ ਦੀ ਗਰੀਬਾਰ ਹੋ ਰਹੀ ਹੈ ਕਿਉਂਕਿ ਸਾਰੀ ਪਿਹੜੀ ਨੂੰ 100 200 ਆਹੀ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ ਹੱਥ ਗੱਡੀ ਤੱਕ ਨੇ ਕਿ ਮਹਾਰਾ ਜਾਂਦਾ ਕਰ ਪਾਲੀਸਾਨ ਕਰੋ ਦੁਬਾਰਾ ਕੰਮ ਨਹੀਂ ਹੋਏਗਾ ਅਸੀਂ ਆਪਣੀ ਦੂਜੀ ਰੇੜੀ ਰਸਕੇ ਲਿਆਉਂਗਾ ਤੁਹਾਡਾ ਵੇਚ ਲਾਂ ਕਰਾਂਗੇ ਇੱਕ ਵਾਰ ਸਾਨੂੰ ਜਾਣ ਦੋ ਰੇੜੀ ਤੇ ਅਕੇ ਨੰਬਰ ਵੀ ਨਹੀਂ ਹੈਗਾ ਨੰਬਰ ਵਾਰੀ ਤਾਂ ਨਹੀਂ ਗਿਆ ਨੰਬਰ ਨੰਬਰ ਸਾਨੂੰ ਕੋਸ਼ਿਸ਼ ਨਹੀਂ ਗਿਆ ਮਹਾਰਾ ਇਹਨਾਂ ਨੇ ਕਿਹਾ ਗੱਡੀ ਨਹੀਂ ਆਈ ਇਸ ਤਰ੍ਹਾਂ ਕਹਿੰਦੇ ਸਾਨੂੰ ਬੜਾ ਲਾਇਸੈਂਸ ਵੀ ਹੈਗਾ ਸਾਡੇ ਕੋਲ ਆ ਘਰ ਸਾਡੇ ਕੋਲ ਆ ਪੂਲ ਹੈ ਲਾਇਸੈਂਸ ਵਾਰਤੀ ਸਾਡੇ ਕੋਲ ਕੋਲ ਸਾਡੇ ਘਰ ਪਿਆ ਰਹੂਗਾ ਟ੍ਰੈਵਲ ਲਾਇਸੈਂਸ ਹੈ ਕਰ ਪਿਆ ਸਭ ਕੋ ਘਰ ਪਿਆ ਨਾਲੇ ਨਹੀਂ ਲੱਗ ਜਾਈਦਾ ਸੀ ਸਰ ਹੁਣ ਗਰੀਬਾਂ ਦਾ ਕੀ ਕਰੇਗਾ ਅਗਲੇ ਮਹੀਨੇ ਜਿਹੜਾ ਲੈਣਦਾ ਰੇ ਮੇਰੇ ਕਰਜ਼ੇ ਹੀ ਸਰ ਤੇ ਚੜਿਆ ਇਹਨਾਂ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਹਨਾਂ ਤੇ ਕਰਜ਼ਾ ਹੋਈਆ ਕਰਜ਼ਾ ਕਿੱਥਾਂ ਲਾਏਗਾ ਕਿਉਂ ਹੀ ਇਹ ਗਰੀਬਾਂ ਦੇ ਕੋਈ ਵੈਰੀ ਨਹੀਂ ਕਿਉਂ ਘਰ ਰੋਟੀ ਖਾਏਗਾ ਕਿ ਤੁਹਾਨੂੰ ਜੋ ਕਰਜ਼ਾ ਹੈ ਇਹ ਕਰਜ਼ਾ ਕਰਾਇਆ ਦੇਵੇ ਕੀ ਕਰੇਗਾ ਜਾਂ ਮੈਂ ਕਰਾਇਆ ਦਵਾਂ ਲੋਕਾਂ ਦਾ ਜਾਂ ਕਰਜ਼ੇ ਲਵਾਂ ਜਾਂ ਬੱਚੇ ਬਣਾਵਾਂ ਕੋਈ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਇਹ ਜਿਹੜੇ ਡੰਗਰਾ ਵਾਲਾ ਸਾਹਿਬ ਜੀ ਕਿੰਨਾ ਮਾਨਕ ਨਾ ਦੁਖੀ ਹੋ ਜਾਂਦਾ ਮਾਨਕ ਨਾ ਦੁਖੀ ਹੋਣਾ ਸਾਰੇ ਗਰੀਬ ਬੰਦੇ ਨੂੰ ਡੰਗਰਾ ਕੋਈ ਜਿੱਤਰ ਮਰਜ਼ੀ ਧੱਕ ਦਿੰਦੇ ਜਿੱਤਰ ਮਰਜ਼ੀ ਕੋਈ ਰਖਸ਼ੀ ਵਾਲੇ ਕੋਈ ਉੱਧਰ ਕਾਇਨ ਕੋਈ ਉੱਧਰ ਕਾਇਨ ਕੋਈ ਕਾਨੂੰਨ ਥੋੜਾ ਤੁਹਾਡਾ ਰੋਜ਼ਗਾਰ ਕੋਈ ਹੁਣ ਸਰਕਾਰ ਨਾਲ ਕੀ ਹੈ ਰੇੜੀ ਕਰਾਇਤੇ ਲਈ ਹੁਣ ਉਹ ਹੀ ਚਲਾਣੀ ਆ ਹੁਣ ਕੀ ਕਰਾਂਗੇ ਰੋਟੀ ਬਣਨੀ ਤੇ ਬਾਲ ਨੇ ਬੱਚੇ ਲੈ ਆਂਦੇ ਪਰ ਲੈ ਆਂਦੇ ਤਾਂ ਕੋਈ ਬੱਚੇ ਦਾ ਥੋੜੀ ਜਿਨੇ ਆਪਣੇ ਵਿਆਜੀ ਦੇ ਚੜਾਏ ਪੈਸੇ ਉਹ ਕਿਹੜੇ ਬੱਚੇ ਦਾ ਕੋਈ ਉਹਨੇ ਲਗਾਣਾ ਭਾਈ ਜਿੱਥੇ ਮਰਜ਼ੀ ਲੱਗਦੇ ਭਾਈ ਮੇਰੇ ਲੋ ਚੋਰੀ ਕਰਦੇ ਰਹੀ ਚੋਰੀਆਂ ਚਕਾਰੀ ਕਰ ਕਾਨੂੰਨ ਇਹ ਜਿਹੜਾ ਨਸ਼ਾ ਕਿੰਨਾ ਵਧਦਾ ਜਾ ਰਿਹਾ ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ ਨਸ਼ਾ ਕਿੰਨਾ ਵਧਦਾ ਜਾ ਰਿਹਾ ਨਸ਼ੇ ਬਾਰੇ ਕੁਝ ਹੋ ਨਹੀਂ ਆਇਆ ਇਹ ਗਰੀਬੰਦਾ ਰੋਟੀ ਖਾ ਮਾਰਿਆ ਕੋਈ ਰੋਟੀ ਵੀ ਖਾ ਲੋ ਤੇ ਫਿਰ ਬੰਦਾ ਚੋਰੀ ਕਰੇਗਾ ਚੋਰੀ ਕਿੰਨੀ ਵਧੀ ਹੋਈ ਹੈ ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ ਉਹਤੇ ਕਾਰਵਾਈ ਕਰਦੇ ਵੇ ਆ ਇਹ ਕਿੱਥੋਂ ਦਾ ਕਾਨੂੰਨ ਹੈ ਮੈਨੂੰ ਦੱਸੋ ਜੀ ਸਰ ਕੀ ਚਾਹੀਏ ਹੋ ਰਹੀ ਗਰੀਬ ਇਹ ਵੀ ਬਹੁਤ ਤਾਂ ਕੈਸਾ ਹੀ ਹੋ ਰਹੀ ਸਰ ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣ ਨੂੰ ਇਹ ਮਹੀਨੇ ਬਾਅਦ ਕਿਰਾਏਦਾਰ ਵੀ ਜਿਨਾ ਕਿਰਾਏ ਤੇ ਇਹਨਾਂ ਮੇਰਾ ਖਰਚਾ ਇਹਨਾ ਸਿੱਖੋਂ ਰੋਟੀ ਖਾਈਗਾ ਬੰਦਾ ਇੱਕ ਰਾਏਦਾਰ ਬੰਦਾ ਆ ਰੋਟੀ ਬਣੇ ਪੈ ਤੇ ਖਚ ਲਾਏਗਾ ਸਵੇਦੀ ਲਈਦਾ ਵਸਾ ਲੋ 40 ਕਿਲੋ ਕਹਿੰਦੇ ਤਾਂ ਚਾਰਾਂ ਘੜਤਾ 15 ਹਜ਼ਾਰ ਡਾ ਜੀ ਦੋ ਬੰਦੇ ਜੀ ਪਤਾ ਨਹੀਂ ਸਾਨੂੰ ਪਰ ਹਨ ਪਰ ਬੰਦਿਆਂ ਵੇਖੋ ਜੀ ਸਾਡਾ 15 ਚਾਰ ਘੜਤਾ ਜੀ ਆਹ ਗੱਡੀ ਸੋਕਦਾ ਲੱਗੇ 64 ਖਾ ਕੇ ਹਸਾ ਲੋ ਦੋ ਗੱਡੀ ਸਾਡੀ ਫੜੀ ਗਈ ਇੱਕ ਭਰਾ ਦੀ ਇੱਕ ਮੇਰੀ ਹਾ ਲੋ ਦੋਵਾਂ ਦਾ ਦੋਵਾਂ ਚਾਰਾ 15 ਬੰਨਾ ਮਾਇ ਤਾਂ ਮਰੇ ਕੋ ਕਾਕਾ ਦੇ ਕੋ ਕਿਸੇ ਕਿ ਡਰਗਾ ਦੇ ਅ ਦੋ ਹੀ ਭਰਾ ਸਾਲੋ ਸਿਰੇ ਪੰਜਣੇ ਕਰੋਟੀਆਂ ਗੇਸ ਹਾਲੋ ਦੋਵੇਂ ਸੱਜੀ ਦਾ ਕਰ ਦੋਵੇਂ ਸੱਜੀਆਂ ਉਹ ਗੱਡੀਆਂ ਦੋਵੇਂ ਲੱਗੀਆਂ ਨੇ ਗੱਡੀਆਂ 15000 ਦਾ ਚਲਾਂ ਘੱਟ ਦਰ ਦੋਵਾਂ ਦਾ 15-15000 ਦਾ ਪਤਾ ਨਹੀਂ ਸਾਨੂੰ ਨੌਲੇਜ ਨਹੀਂ ਲੱਗੀ ਦੱਸਾਂ ਵੀ ਕੋਈ ਦੇਣਾ ਤੇ 15000 ਦਾ ਗੱਡੀਆਂ ਵੇਲੀਆਂ ਕਰੋ ਤੁਹਾਡੀ ਗੱਡੀ ਲੈ ਚੱਲਦੇ ਸੋਈ ਉੱਥੇ ਹਾਂ ਨੂੰ ਕਿਹਨੂੰ ਕੀ ਕਹਿਣ ਕੀ ਦੇ ਆ ਹਨ ਕਿਲੇ ਗੱਡੀਆਂ ਵੇਲੀਆਂ ਕਰੋ ਜੀ ਅੱਛਾ ਜੀ ਆਈ ਕਿਥੋਂ ਗੱਡੀਆਂ ਵੇਲ ਲੈ ਮੂਰੇ ਸਮਾਨ ਕਿੱਥੇ ਵੇਚਣਾ ਸਰਵਿਸ ਦਾ ਹੈ ਜਾਂ ਰੇੜੀ ਦਾ ਸਾਰਾ ਸਮਾਨ ਦਾ ਸਮਾਨ ਅੱਛਾ ਕੀ ਕਹਿੰਦੇ ਵੀ ਉਹ ਸਮਾਨ ਲਾੜੋ ਸਮਾਨ ਲਾੜੋ ਤੇ ਗੱਡੀ ਲੱਗ ਨਾਲ ਲੈ ਕੇ ਚਲੋ ਦਲਵਾਤਾ ਦੀ ਗਰੀਬਾਰ ਹੋ ਰਹੀ ਹੈ ਕਿਉਂਕਿ ਸਾਰੀ ਪਿਹੜੀ ਤੋਂ 100 200 ਆਹੀ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ ਹੱਥ ਗੱਡੀ ਤੱਕ ਮੇਹ ਕਿ ਮਹਾਰਾ ਜਾਂਦਾ ਕਰ ਪਾਲੀਸਾਨ ਕਰੋ ਦੁਬਾਰਾ ਕੰਮ ਨਹੀਂ ਹੋਏਗਾ ਅਸੀਂ ਆਪਣੀ ਦੂਜੀ ਰੇੜੀ ਰਸਕੇ ਲਿਆਉਂਗਾ ਤੁਹਾਡਾ ਵੇਚ ਲਾਂ ਕਰਾਂਗੇ ਇੱਕ ਵਾਰ ਸਾਨੂੰ ਜਾਣ ਦੋ ਰੇੜੀ ਤੇ ਅੱਕੀ ਨੰਬਰ ਵੀ ਨਹੀਂ ਹੈਗਾ ਨੰਬਰ ਵਾਰ ਹੀ ਤ ਨਹੀਂ ਗਿਆ ਨੰਬਰ ਨੰਬਰ ਸਾਨੂੰ ਕੁਛ ਨਹੀਂ ਗਿਆ ਮਹਾਰਾ ਇਹਨਾਂ ਨੇ ਕਿਹਾ ਇਹ ਗੱਡੀ ਨਹੀਂ ਆਈ ਇਸ ਤਰ੍ਹਾਂ ਕਹਿੰਦੇ ਸਾਨੂੰ ਲਾਇਸੈਂਸ ਵੀ ਹੈਗਾ ਸਾਡੇ ਕੋਲ ਹੈ ਘਰ ਸਭ ਦੇ ਕੋਲ ਆਪੂ ਕੋਲ ਹੈ ਲਾਇਸੈਂਸ ਵਾਰਤੀ ਸਾਡੇ ਕੋਲ ਸਾਡੇ ਘਰ ਪਿਆ ਰਹੂਗਾ ਟ੍ਰੈਵਲ ਲਾਇਸੈਂਸ ਹੈਗਾ ਅ ਘਰ ਪਿਆ ਸਭ ਕੋ ਘਰ ਪਿਆ ਨਾਲ ਨਹੀਂ ਲੱਗ ਜਾਈਦਾ ਸੀ ਸਰ ਹੁਣ ਗਰੀਬੰਦਾ ਕੀ ਕਰੇਗਾ ਅਗਲੇ ਨੇ ਜਿਹੜਾ ਲੈੰਦਾ ਰੇ ਮੇਰੇ ਕਰਜ਼ੇ ਹੀ ਸੱਤੇ ਚੜਿਆ ਇਹਨਾਂ ਸਰਕਾਰ ਨੇ ਇਹ ਨਹੀਂ ਸੋਚਿਆ ਕਿ ਇਹਦੇ ਵਿੱਚ ਕਰਜ਼ਾ ਹੋਈਆ ਕਰਜ਼ਾ ਕਦੋਂ ਲਾਏਗਾ ਕਿਉਂ ਹੀ ਗਰੀਬੰਦੇ ਕੋਈ ਵੈਲੀਅਤ ਨਹੀਂ ਕਿਉਂ ਘਰ ਰੋਟੀ ਖਾਏਗਾ ਕਿ ਤੁਹਾਨੂੰ ਦੋ ਕਾ ਕਰਜ਼ਾ ਇਹ ਘਰ ਦਾ ਕਿਰਾਇਆ ਦੇਵੇ ਕੀ ਕਰੇਗਾ ਜਾਂ ਮੈਂ ਕਿਰਾਇਆ ਦਵਾਂ ਲੋਕਾਂ ਦਾ ਜਾਂ ਕਰਜ਼ੇ ਲਵਾਂ ਜਾਂ ਬੱਚੇ ਬਣਾਵਾਂ ਕੋਈ ਗਰੀਬੰਦੇ ਕੋਈ ਸੁਣਵਾਈ ਨਹੀਂ ਕਰ ਰਹੇ ਥੇ ਇਹ ਇਧਰ ਡੰਗਰਾ ਵਾਲਾ ਆਵੇ ਜਿਹਨਾਂ ਮਾਨਿਕ ਨੇ ਦੁਖੀ ਹੋ ਜਾਂਦਾ ਮਾਨਿਕ ਨੇ ਦੁਖੀ ਹੋਣਾ ਸਾਰੇ ਗਰੀਬ ਬੰਦੇ ਨੂੰ ਡੰਗਰਾ ਕੋਲ ਜਿੱਦਾਂ ਮਰਜ਼ੀ ਧੱਕ ਦਿੰਦੇ ਜਿੱਦਾਂ ਮਰਜ਼ੀ ਕੋਈ ਰਖਸ਼ਾ ਲੈਣ ਕੋਈ ਉੱਧਰ ਕਾਇਨ ਕੋਈ ਉੱਧਰ ਕਾਇਨ ਕੋਈ ਕਾਨੂੰਨ ਤੁਹਾਡੇ ਛੱਡ ਰੋਜ਼ਗਾਰ ਕੋਈ ਹੁਣ ਸਰਕਾਰ ਨਾਲ ਵੀ ਰੇੜੀ ਤਰਾਏ ਤੇ ਲਈ ਹੁਣ ਓਈ ਚਲਾਣੀ ਆ ਹੁਣ ਕੀ ਕਰਾਂਗੇ ਅਗਰ ਰੋਟੀ ਬਣਨੀ ਤੇ ਪਾਲਣੇ ਬੱਚੇ ਲੈ ਅੰਦਰ ਪਰ ਲੈ ਅੰਦਰ ਤਾਂ ਕੋਈ ਬੱਚੇ ਦਾ ਥੋੜੀ ਜਿੰਨੇ ਆਪਣੇ ਵਿਆਹੀ ਦੇ ਤੜਾਏ ਪੈਸੇ ਉਹ ਕਿਹੜਾ ਬੱਚੇ ਦਾ ਕੋਈ ਉਹਨੇ ਲਗਾਣਾ ਭਾਈ ਜਿੱਥੇ ਮਰਜ਼ੀ ਲੱਗਦੇ ਭਾਈ ਮੇਰੇ ਲੋ ਚੋਰੀ ਕਰਦੇ ਰਹੀ ਚੋਰੀਆਂ ਚਕਾਰੀਆਂ ਕਾਨੂੰਨ ਇਹ ਜਿਹੜਾ ਨਸ਼ਾ ਕਿੰਨਾ ਵੱਧਾ ਜਾ ਰਿਹਾ ਨਸ਼ੇ ਬਾਰੇ ਕੋਈ ਧੋਹ ਨਹੀਂ ਰਿਹਾ ਨਸ਼ਾ ਕਿੰਨਾ ਵੱਧਾ ਜਾ ਰਿਹਾ ਨਸ਼ੇ ਬਾਰੇ ਕੋਈ ਧੋਹ ਨਹੀਂ ਆਇਆ ਇਹ ਕਰੀ ਪਤਾ ਰੋਟੀ ਖਾ ਰਿਹਾ ਕੋਈ ਰੋਟੀ ਵੀ ਖਾ ਲੋ ਤੇ ਫਿਰ ਬੰਦਾ ਚੋਰੀ ਕਰੇਗਾ ਚੋਰੀ ਕਿੰਨੀ ਵਧੀ ਹੋਈ ਹੈ ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ ਤਾਂ ਕੋਈ ਕਾਰਵਾਈ ਨਹੀਂ ਹੁੰਦੀ ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ ਉਹਤੇ ਕਾਰਵਾਈ ਕਰਦੇ ਹੋਏ ਆ ਇਹ ਕਿਥੋਂ ਦਾ ਕਾਨੂੰਨ ਹੈ ਮੈਨੂੰ ਦੱਸੋ ਜੀ ਸਰ ਕੀ ਚਾਹੀਓ ਰਿਕ ਰਿਕ ਇਹ ਬਹੁਤ ਤਾਂ ਕੈਸਾ ਹੀ ਹੋ ਰਿਹਾ ਸਰ ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣ ਨੂੰ ਹੈ ਮਹੀਨੇ ਬਾਅਦ ਕਿਰਾਏਦ ਜੇ ਨਾ ਕਰਾਇ ਤੇ ਇਹਨਾਂ ਮੇਰਾ ਖਰਚਾ ਇਹਨਾਂ ਕੋਈ ਹੋਰ ਦਿਖਾਏਗਾ ਬੰਦਾ ਇੱਕ ਰਾਏਦਾਰ ਬੰਦਾ ਆ ਰੋਟੀ ਪਾਣੀ ਪੈਸੇ ਖਚ ਲਾਏਗਾ ਸਵੇਦੀ ਲਈਦਾ ਵਸਾ ਲੋ ਹੁਣ 40 ਗੱਲ ਕਿੰਨੇ ਤੋਂ ਚਾਰਾਂ ਕਰਦਾ 15 ਹਜ਼ਾਰ ਰਟਾ ਜੀ ਦੋ ਬੰਦੇ ਜੀ ਪਤਾ ਨਹੀਂ ਸਾਨੂੰ ਪ੍ਰਧਾਨਪੁਰ ਬੰਦਿਆਂ ਵੇਖੋ ਜੀ ਸਾਡਾ 15 ਚਾਰਾਂ ਕਰਦਾ ਜੀ ਅੱਜ ਗੱਡੀ ਸੁੱਖਣ ਲੱਗੇ ਚੌਂਟ ਖਲਾ ਕੇ ਵਸਾ ਲੋ ਦੋ ਗੱਡੀ ਸਾਡੀ ਫੜੀ ਇੱਕ ਭਰਾ ਦੀ ਇੱਕ ਮੇਰੀ ਵਸਾ ਲੋ ਦੋਵਾਂ ਦਾ ਦੋਵਾਂ ਚਾਰਾਂ 15 ਬੰਦਾ ਮਾਇ ਤਾਂ ਮਰੇ ਕੋਈ ਕਾਕਾ ਦੇ ਕੋਈ ਕਿਛੇ ਕਿ ਡਰਗਾ ਦੇ ਅਦੋਹ ਹੀ ਭਰਾਵਾਂ ਨਾਲ ਸਿਰਫ 5 ਦੇ ਕਰੋਠੇ ਗਏ ਸਾਲੋ ਦੋਵੇਂ ਸਰਜੀ ਦਾ ਦੋਵੇਂ ਸੱਜੇ ਉਹ ਗੱਡੀਆਂ ਦੋਵੇਂ ਲੱਗੀਆਂ ਨੇ ਗੱਡੀਆਂ 15000 ਦਾ ਚਲਾਂ ਕਰਤਾ ਦੋਵਾਂ ਦਾ 15-15000 ਦਾ ਪਤਾ ਨਹੀਂ ਸਾਨੂੰ ਨੌਲੇਜ ਨਹੀਂ ਲੱਗੀ ਦੱਸਾਂ ਵੀ ਕੋਈ ਦੇਣਾ ਤੇ 15000 ਗੱਡੀਆਂ ਵਿਹਲੀਆਂ ਕਰੋ ਤੁਹਾਡੀ ਗੱਡੀ ਲੈ ਚੱਲਣੇ ਸੋਈਓ ਕੀ ਤੁਹਾਨੂੰ ਕੀ ਕਹਿਣ ਕੀ ਦੇ ਆ ਸਾਨੂੰ ਕਿੱਲੇ ਗੱਡੀਆਂ ਵਿਹਲੀਆਂ ਕਰੋ ਜੀ ਅੱਛਾ ਜੀ ਆ ਇੱਕ ਤੋਂ ਗੱਡੀਆਂ ਵਿਹਲੀਆਂ ਮੋੜੇ ਸਮਾਨ ਕਿੱਥੇ ਵੇਚਣਾ ਸਰ ਸਰ ਦਾ ਹੈ ਜਾਂ ਰੇੜੀ ਦਾ ਸਾਰੇ ਸਮਾਨ ਦਾ ਹੈ ਸਮਾਨ ਅੱਛਾ ਕੀ ਕਹਿੰਦੇ ਵੀ ਉਹ ਸਮਾਨ ਲਾੜੋ ਸਮਾਨ ਲਾੜੋ ਤੇ ਗੱਡੀ ਲੱਜ ਨਾਲ ਲੈ ਕੇ ਚਲੋ ਅਲਮਾਤਾ ਦੀ ਗਰੀਬਾਰ ਹੋ ਰਹੀ ਹੈ ਕਿਉਂਕਿ ਸਾਰੀ ਬਿਹੜੀ ਨੂੰ 100 200 ਆਹੀ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ ਹੱਥ ਗੱਡੀ ਤੱਕ ਮੈਂ ਕਿ ਮਹਾਰਾ ਜਾਨ ਦਾ ਕੁਰਬਾਨੀ ਸਾਨ ਕਰੋ ਦੁਬਾਰਾ ਕੰਮ ਨਹੀਂ ਹੋਏਗਾ ਅਸੀਂ ਆਪਣੀ ਦੂਜੀ ਰੇੜੀ ਰਸਕੇ ਲਿਆਉਂਗਾ ਫਿਰ ਉਹਦਾ ਵੇਚ ਲਾਂ ਕਰਾਂਗੇ ਇੱਕ ਵਾਰ ਸਾਨੂੰ ਜਾਣ ਦੋ ਰੇੜੀ ਤੇ ਅੱਗੇ ਨੰਬਰ ਵੀ ਨਹੀਂ ਹੈਗਾ ਨੰਬਰ ਵਾਰੀ ਤੱਕ ਨਹੀਂ ਗਿਆ ਨੰਬਰ ਨੰਬਰ ਸਾਨੂੰ ਕੋਸ਼ਿਸ਼ ਨਹੀਂ ਗਿਆ ਮਹਾਰਾ ਇਹਨਾਂ ਨੇ ਕਿਹਾ ਇਹ ਗੱਡੀ ਨਹੀਂ ਆਈ ਇਸ ਤਰ੍ਹਾਂ ਕਹਿੰਦੇ ਸਾਨੂੰ ਲਾਇਸੈਂਸ ਵੀ ਹੈਗੇ ਆ ਸਾਡੇ ਕੋਲ ਆ ਘਰ ਸਾਡੇ ਕੋਲ ਆ ਪੂਰਾ ਲਾਇਸੈਂਸ ਵਾਰਤੀ ਸਾਡੇ ਕੋਲ ਸਾਡੇ ਘਰ ਪਿਆ ਰਹੂਗਾ ਟ੍ਰੈਵਲ ਲਾਇਸੈਂ ਕਰ ਪਿਆ ਸਭ ਕੋ ਘਰ ਪਿਆ ਨਾਲੇ ਨਹੀਂ ਲੱਗ ਜਾਈਦਾ ਸੀ ਸਰਹਾਨ ਗਰੀਬਾਂ ਦਾ ਕੀ ਕਰੇਗਾ ਅਗਲੇ ਮਹੀਨੇ ਜਿਹੜਾ ਲੈੰਦਾ ਰੇ ਮੇਰੇ ਕਰਜ਼ੇ ਵੀ ਸਰ ਤੇ ਚੜਿਆ ਇਹਨਾਂ ਸਰਕਾਰ ਨੇ ਇਹ ਨਹੀਂ ਸੋਚਿਆ ਕਿ ਕਰਜ਼ਾ ਵੀ ਆ ਕਰਜ਼ਾ ਕਿੱਥਾਂ ਲਾਏਗਾ ਕਿਉਂ ਹੀ ਇਹ ਮੈਨ ਕੋਈ ਵੈਰੀ ਨਹੀਂ ਕਿਉਂ ਘਰ ਰੋਟੀ ਖਾਏਗਾ ਕਿ ਤੁਹਾਨੂੰ ਲੋਕਾਂ ਦਾ ਕਰਜ਼ਾ ਇੱਕ ਵਾਰ ਦਾ ਕਰਾਇਆ ਦੇਵੇ ਕੀ ਕਰੇਗਾ ਜਾਂ ਮੈਂ ਕਰਾਇਆ ਦਵਾਂ ਲੋਕਾਂ ਦਾ ਜਾਂ ਕਰਜ਼ੇ ਲਵਾਂ ਜਾਂ ਬੱਚੇ ਬਣਾਵਾਂ ਕੋਈ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਘੇਰੇ ਤੇ ਇਹ ਇੰਨੇ ਡੰਗਰਾਂ ਵਾਲਾ ਸਾਬੇ ਜੀ ਨਾ ਮਾਨਕ ਨਾ ਦੁਖੀ ਹੋ ਜਾਂਦਾ ਮਾਨਕ ਨਾ ਦੁਖੀ ਹੋਣੇ ਸਾਰੇ ਤਰੀਪੰਦੇ ਡੰਗਰਾਂ ਕੋਈ ਜਿੱਤਰ ਮਰਜ਼ੀ ਧੱਕ ਦਿੰਦੇ ਜਿੱਤਰ ਮਰਜ਼ੀ ਕੋਈ ਰਖਸ਼ਾ ਲੈ ਕੋਈ ਅੱਧਰ ਕਰਾਇਆ ਕੋਈ ਅੱਧਰ ਕਰਾਇਆ ਕੋਈ ਕਾਨੂੰਨ ਥੋੜਾ ਸਾਡਾ ਰੋਜ਼ਾਰ ਕੋਈ ਹੁਣ ਸਰ ਕਰਨਾ ਕੀ ਹੈ ਰੇੜੀ ਕਰਾਇਤੇ ਲਈ ਹੁਣ ਓਈ ਚਲਾਣੀ ਆ ਹਣ ਕੀ ਕਰਾਂਗੇ ਰੋਟੀ ਪਾਣੀ ਤੇ ਪਾਲਣੇ ਬੱਚੇ ਲੈ ਅੰਦਰ ਪਰ ਲੈ ਅੰਦਰ ਤੇ ਕੋਈ ਬੱਚੇ ਦਾ ਥੋੜੀ ਜਿਨੇ ਆਪਣੇ ਵਿਆਹੀ ਨੇ ਚੜਾਏ ਪੈਸੇ ਉਹ ਕਿਹੜਾ ਬੱਚੇ ਦਾ ਕੋਈ ਉਹਨੇ ਲਗਾਣਾ ਭਾਈ ਜਿਥੋਂ ਮਰਜ਼ੀ ਲਿਆ ਦੇ ਭਾਈ ਮੇਰੇ ਲੋ ਚੋਰੀ ਕਰਪੇ ਰਹੀ ਚੋਰੀਆਂ ਚਕਾਰੀਆਂ ਕਰ ਕਾਨੂੰਨ ਇਹ ਜਿਹੜਾ ਨਸ਼ਾ ਕਿੰਨਾ ਵੱਧਾ ਜਾ ਰਿਹਾ ਹੈ ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ ਨਸ਼ਾ ਕਿੰਨਾ ਵੱਧਾ ਜਾ ਰਿਹਾ ਹੈ ਨਸ਼ੇ ਬਾਰੇ ਕੁਝ ਹੋ ਨਹੀਂ ਆਇਆ ਇਹ ਕਰੀ ਬੰਦਾ ਰੋਟੀ ਖਾ ਰਿਹਾ ਕੋਈ ਰੋਟੀ ਵੀ ਖਾ ਲੋ ਤੇ ਫਿਰ ਬੰਦਾ ਚੋਰੀ ਕਰੇਗਾ ਚੋਰੀ ਕਿੰਨੀ ਵਧੀ ਹੋਈ ਹੈ ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ ਤਾਂ ਕੋਈ ਕਾਰਵਾਈ ਨਹੀਂ ਹੁੰਦੀ ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ ਉਹਤੇ ਕਾਰਵਾਈ ਕਰਦੇ ਹੋਏ ਆ ਇਹ ਕਿਥੋਂ ਦਾ ਕਾਨੂੰਨ ਹੈ ਮੈਨੂੰ ਦੱਸੋ ਜੀ ਸਰ ਕੀ ਚਾਹੀਓ ਰਿਕ ਰਿਕ ਇਹ ਵੀ ਬਹੁਤ ਤਾਂ ਕੈਸਾ ਹੀ ਹੋ ਰਿਹਾ ਸਰ ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣ ਨੂੰ ਹੈ ਮਹੀਨੇ ਬਾਅਦ ਕਿਰਾਏਦਾਰ ਵੀ ਜੇ ਨਾ ਕਰਾਇ ਤੇ ਇਨਾ ਮੇਰਾ ਖਰਚਾ ਇਨਾ ਕੋਈ ਸਿਖੋ ਰੋ ਦਿਖਾਏਗਾ ਬੰਦਾ ਇੱਕ ਰਾਏਦਾਰ ਬੰਦਾ ਆ ਰੋਟੀ ਪਣੀ ਪੈਸੇ ਖਚ ਲਾਏਗਾ ਸਵੇਦੀ ਲਈਦਾ ਵਸਾ ਲੋ ਹੁਣ 40 ਗੱਲ ਕਨੇ ਤਾਂ ਚਾਰਾਂ ਕਰਦਾ 15 ਹਜ਼ਾਰ ਰਟਾ ਜੀ ਦੋ ਬੰਦੇ ਜੀ ਪਤਾ ਨਹੀਂ ਸਾਨੂੰ ਪ੍ਰਧਾਨਪੁਰ ਬੰਦਿਆਂ ਵੇਖੋ ਜੀ ਸਾਡਾ 15 ਚਾਹ ਕਰਦਾ ਜੀ ਅੱਜ ਗੱਡੀ ਸੁੱਖਣ ਲੱਗੇ ਚੌਂਟ ਖਲਾ ਕੇ ਹਸਾ ਲੋ ਦੋ ਗੱਡੀ ਸਾਡੀ ਫੜੀ ਇੱਕ ਭਰਾ ਦੀ ਇੱਕ ਮੇਰੀ ਹਸਾ ਲੋ ਦੋਵਾਂ ਦਾ ਦੋਵਾਂ ਚਾਰਾਂ 15 ਬੰਦਾ ਮਾਇ ਤਾਂ ਮਰੇ ਕੋਈ ਕਾਕਾ ਦੇ ਕੋ ਕਿਛੇ ਕਿ ਡਰਗਾ ਦੇ ਅਬ ਦੋ ਹੀ ਭਰਾਵਾਂ ਨਾਲ ਸਿਰਫ 5 ਜਿਹੜੇ ਘਰ ਉੱਠੇ ਗਏ ਸਾਲੋ ਦੋਵੇਂ ਸਰਦੀਆਂ ਕੱਢ ਦੋਵੇਂ ਸਭੀਆਂ ਕੱਢੀ ਦੋਵੇਂ ਲੱਗੀਆਂ ਨੇ ਗੱਡੀਆਂ 15 ਹਜ਼ਾਰ ਦਾ ਚਲਾਨ ਘੱਟਦਾ ਦੋਵਾਂ ਦਾ 15-15 ਹਜ਼ਾਰ ਦਾ ਪਤਾ ਨਹੀਂ ਸਾਨੂੰ ਨੌਲੇਜ ਨਹੀਂ ਲੱਗੀ ਦੱਸਾਂ ਵੀ ਕੋਈ ਦੇਣਾ ਤੇ 15 ਜਹ ਗੱਡੀਆਂ ਵਿਹਲੀਆਂ ਕਰੋ ਤੁਹਾਡੀ ਗੱਡੀ ਲੈ ਚੱਲਣੇ ਸੋਈਓ ਕੀ ਤਾਨੂੰ ਕੀ ਕਹਿਣ ਕੀ ਦੇ ਆ ਸਾਨੂੰ ਕਿੱਲੇ ਗੱਡੀਆਂ ਵਿਹਲੀਆਂ ਕਰੋ ਜੀ ਅੱਛਾ ਜੀ ਆ ਇੱਕ ਤੋਂ ਗੱਡੀਆਂ ਵਿਹਲੀਆਂ ਮੋੜੇ ਸਮਾਨ ਕਿੱਥੇ ਵੇਚਣਾ ਸਰ ਸਰ ਦਾ ਹੈ ਜਾਂ ਰੇੜੀ ਦਾ ਸਾਰੇ ਸਮਾਨ ਦਾ ਹੈ ਸਮਾਨ ਅੱਛਾ ਕੀ ਕਹਿੰਦੇ ਵੀ ਉਹ ਸਮਾਨ ਲਾੜੋ ਸਮਾਨ ਲਾੜੋ ਤੇ ਗੱਡੀ ਲੱਜ ਨਾਲ ਲੈ ਕੇ ਚਲੋ ਅਲਮਾਤਾ ਦੀ ਗਰੀਬਾਰ ਹੋ ਰਹੀ ਹੈ ਕਿਉਂਕਿ ਸਾਰੀ ਪਿਹੜੀ ਨੂੰ 100 200 ਆਹੀ ਹੱਤ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ ਹੱਥ ਗੱਡੀ ਤੱਕ ਮੈਂ ਕਿ ਮਹਾਰਾ ਜਾਨ ਦਾ ਕੁਰਬਾਨੀ ਸਾਨ ਕਰੋ ਦੁਬਾਰਾ ਕੰਮ ਨਹੀਂ ਹੋਏਗਾ ਅਸੀਂ ਆਪਣੀ ਦੂਜੀ ਰੇੜੀ ਰਸਕੇ ਲਿਆਉਂਗਾ ਫਿਰ ਉਹਦਾ ਵੇਚ ਲਾਂ ਕਰਾਂਗੇ ਇੱਕ ਵਾਰ ਸਾਨੂੰ ਜਾਣ ਦੋ ਰੇੜੀ ਤੇ ਅੱਗੇ ਨੰਬਰ ਵੀ ਨਹੀਂ ਹੈਗਾ ਨੰਬਰ ਵਾਰੀ ਤੱਕ ਨਹੀਂ ਗਿਆ ਨੰਬਰ ਨੰਬਰ ਸਾਨੂੰ ਕੋਸ਼ਿਸ਼ ਨਹੀਂ ਗਿਆ ਮਹਾਰਾ ਇਹਨਾਂ ਨੇ ਕਿਹਾ ਇਹ ਗੱਡੀ ਨਹੀਂ ਆਈ ਇਸ ਤਰ੍ਹਾਂ ਕਹਿੰਦੇ ਸਾਨੂੰ ਲਾਇਸੈਂਸ ਵੀ ਹੈਗੇ ਆ ਸਾਡੇ ਕੋਲ ਹੈ ਘਰ ਸਾਡੇ ਕੋਲ ਆਪੂ ਕੋਲ ਹੈ ਲਾਇਸੈਂਸ ਵਾਰਤੀ ਸਾਡੇ ਕੋਲ ਸਾਡੇ ਘਰ ਪਿਆੜ ਫੁਰੇਗਾ ਟ੍ਰੈਵਲ ਘਰ ਪਿਆ ਸਭ ਕੋ ਘਰ ਪਿਆ ਨਾਲੇ ਨਹੀਂ ਲੱਗ ਜਾਈਦਾ ਸੀ ਸਰ ਹੁਣ ਗਰੀਬੰਦਾ ਕੀ ਕਰੇਗਾ ਤਾਂ ਮਗਲਿਆਂ ਦੇ ਜਿਹੜਾ ਲੈੰਦਾ ਰੇ ਮੇਰੇ ਕਰਜ਼ੇ ਵੀ ਸਰ ਤੇ ਚੜਿਆ ਇਹਨਾਂ ਸਰਕਾਰ ਨੇ ਇਹ ਨਹੀਂ ਹੋਜਿਆ ਵੀ ਇਹਦੇ ਤੇ ਕਰਜ਼ਾ ਹੋ ਗਿਆ ਕਰਜ਼ਾ ਕਿਤਨਾ ਲਾਏਗਾ ਕਿਉਂ ਹੀ ਕੋਈ ਪੰਨੇ ਕੋਈ ਬੈਲੀ ਨਹੀਂ ਕਿਉਂ ਵੀ ਰੋਟੀ ਖਾਏਗਾ ਇਹ ਤੁਹਾਨੂੰ ਦੋ ਕਰਜ਼ਾ ਇੱਕ ਵਾਰ ਦੱਕਰਾਇਆ ਦੇਵੇ ਕੀ ਕਰੇਗਾ ਜਾਂ ਮੈਂ ਕਰਜ਼ਾ ਦਵਾਂ ਲੋਕਾਂ ਦਾ ਜਾਂ ਕਰਜ਼ੇ ਲਵਾਂ ਜਾਂ ਬੱਚੇ ਬਣਾਵਾਂ ਕੋਈ ਗਰੀਬੰਦੇ ਕੋਈ ਸੁਣਵਾਈ ਨਹੀਂ ਘੇਰੇ ਤੇ ਇਹ ਜਿਹਨੇ ਡੰਗਰਾਂ ਵਾਲਾ ਸਾਹਿਬ ਜੀ ਨਾ ਮਾਨਕ ਨੇ ਦੁਖੀ ਹੋ ਜਾਂਦਾ ਮਾਨਕ ਨੇ ਦੁਖੀ ਹੋਣਾ ਸਰ ਗਰੀਬ ਬੰਦੇ ਨੂੰ ਡੰਗਰਾਂ ਕੋਈ ਜਿੱਥੇ ਮਰਜ਼ੀ ਧੱਕ ਦਿੰਦੇ ਜਿੱਥੇ ਮਰਜ਼ੀ ਕੋਈ ਰਖਸ਼ਾ ਲੈਣ ਕੋਈ ਉੱਧਰ ਕਰਾਏ ਕੋਈ ਉੱਧਰ ਕਰਾਏ ਕੋਈ ਕਾਨੂੰਨ ਤੁਹਾਡਾ ਡਰ ਰੋਜ਼ਾਰ ਕੋਈ ਹੁਣ ਸਰ ਕਰਨਾ ਕੀ ਹੈ ਰੇੜੀ ਕਰਾਇ ਤੇ ਲਈ ਹੁਣ ਉਹ ਹੀ ਚਲਾਣੀ ਆ ਹੁਣ ਕੀ ਕਰਾਂਗੇ ਰੋਟੀ ਬਣਨੀ ਤੇ ਪਾਲਣੇ ਬੱਚੇ ਲੈ ਅੰਦਰ ਪਰ ਲੈ ਅੰਦਰ ਤੋਂ ਕੋਈ ਬੱਚੇ ਦਾ ਥੋੜੀ ਜਿਨੇ ਆਪਣੇ ਵਿਆਜੀ ਦੇ ਚੜਾਏ ਪੈਸੇ ਉਹ ਕਿਹੜੇ ਬੱਚੇ ਦਾ ਕੋਈ ਉਹਨੇ ਲਗਾਣਾ ਪਾਇਆ ਜਿੱਥੇ ਮਰਜ਼ੀ ਲੱਗਦੇ ਪਾਏ ਮੇਰੇ ਲੋ ਚੋਰੀ